ਆ ਮੁੰਡੇ ਦਾ ਫਾਈਨਲ ਮੁਕਾਬਲਾ, ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਬਣ ਕੇ। ਇਹਨਾਂ ਮੁੰਡਿਆਂ ਦਾ ਫਾਈਨਲ ਮੁਕਾਬਲਾ ਹੈ। ਕਈਆਂ ਨੂੰ ਹਰਾ ਕੇ ਜਿਹੜਾ ਅੱਜ ਫਾਈਨਲ ਦੇ ਵਿੱਚ ਸੱਠ ਸੈਕਿੰਡ, ਬਹੁਤ ਸੋਹਣੇ ਪ੍ਰਾਈਜ਼ ਜਿਹੜੇ ਪਾਵਰ ਪੰਚ ਸਾਡੇ ਵੀਰਾਂ ਨੇ ਅਹ ਇਹਨਾਂ ਮੁੰਡਿਆਂ ਦੇ ਲਈ ਰੱਖੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਰੀ ਆਈ ਸੰਗਤ ਦਾ, ਜਿਹੜੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇਹਨਾਂ ਖੇਡਾਂ ਨੂੰ ਦੇਖਣ ਦੇ ਲਈ ਆਏ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲਓ ਇਧਰੋਂ ਮੁਕਾਬਲਾ, ਜਸਕਰਨ ਫੇਰ ਬਿਰਤੀ ਲਾ ਕੇ ਬਹਿ ਗਿਆ। ਇਧਰ ਸੁੱਖਾ ਕੋਟ ਕਰੋੜ ਵਾਲਾ, ਇਹ ਵੀ ਬਿਰਤੀ ਲਾ ਕੇ ਬਹਿ ਗਿਆ। ਪਰ ਪਤਾ ਲੱਗ ਜਾਣਾ ਹੈ ਵੀ ਕਿੰਨੇ ਮਿੰਟ, ਕਿੰਨੇ ਸਕਿੰਟ, ਕਿਹਦੀ ਬਾਹਾਂ 'ਚ ਕਿੰਨਾ ਕੁ ਜ਼ੋਰ ਹੈ। ਮੇਰੀ ਕਿਰਪਾ ਕਰਕੇ ਬੇਨਤੀ ਹੈ ਜੀ ਵੀ ਜਿਹੜਾ ਆਪਣਾ ਬੰਦਿਆਂ ਵਾਲੀ ਟੋਚਨ ਨੇ, ਕੋਈ ਵੀ ਵੀਰ ਭਾਗ ਲੈ ਸਕਦਾ ਹੈ। ਮੇਰੀ ਬੇਨਤੀ ਹੈ, ਸਾਡੀ ਉਧਰੋਂ ਸੱਠ ਸਾਲ ਦੇ ਬਜ਼ੁਰਗ ਉੱਪਰ ਜਿਹੜੇ ਰੇਸਾਂ, ਉਹਨਾਂ ਲਈ ਵੀ ਵਧੀਆ ਪ੍ਰਾਈਜ਼ ਜਿਹੜੇ ਰੱਖੇ ਗਏ ਆ। ਸੌ ਰੁਪਏ ਦਾ ਕੁਝ ਨਹੀਂ, ਵਧੀਆ ਪ੍ਰਾਈਜ਼ ਨੇ। ਸ਼ਾਮਾਂ ਨੂੰ ਵਧੀਆ ਦਾਣਾ ਪਾਣੀ ਜਿਹਾ ਬਣ ਜੂਗਾ। ਸੱਠ ਸਾਲ ਤੋਂ ਉੱਪਰ ਨੇ ਜਿਹੜੇ, ਉਹ ਕਿਰਪਾ ਕਰਕੇ ਭਾਗ ਲੈ ਸਕਦੇ ਆ ਜੀ, ਮੇਰੀ ਬੇਨਤੀ ਹੈ। ਲਓ ਇਧਰੋਂ ਮੁਕਾਬਲਾ ਹੈ, ਦੋਨਾਂ ਦਾ ਬਾਹਾਂ ਦੇ ਗ੍ਰਿਪ ਕਿੰਨੇ ਕੁ ਮਜ਼ਬੂਤ ਹੈ ਇਹ ਪਤਾ ਲੱਗ ਜਾਣਾ। ਸਿਆਣੇ ਕਹਿੰਦੇ ਆ ਵੀ ਕੀਲ ਦੀ ਕੰਧ ਤੇ ਆਪਣੇ ਦੰਦ ਇਹਨਾਂ ਦੀ ਕੋਈ ਮਜ਼ਬੂਤੀ ਨਾ। ਲਓ ਉਧਰੋਂ ਇਹ ਲੱਗਿਆ ਵਾ ਜੂੜ, ਪਤਾ ਲੱਗ ਜੂ ਵੀ ਕਿੰਨਾ ਕੁ ਟਾਈਮ, ਕਿੰਨਾ ਕੁ ਸਮਾਂ ਲੱਗਦਾ। ਦੋਨੇ ਮੁੰਡੇ ਨਿੱਤਰ ਕੇ ਆਏ ਆ, ਇੱਕੋ ਜਿਹੀ ਉਮਰ, ਇੱਕੋ ਜਿਹੀ ਸਰੀਰ। ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਮੈਂ ਫਿਰ ਦੁਬਾਰਾ ਕਰਦਾ ਸਾਰੇ ਵੀਰਾਂ ਦਾ, ਜਿਹੜੇ ਭਰਾਵਾਂ ਨੇ ਇਸ ਮੇਲੇ ਨੂੰ ਕਰਾਉਣ ਦੇ ਲਈ ਸਾਡੀ ਜ਼ਿੰਦਗੀ ਦੇ ਬਹੁਤ ਸਤਿਕਾਰਯੋਗ ਵੀਰ, ਜਦੋਂ ਪਹਿਲੀ ਵਾਰੀ ਖੇੜੀ ਹੋਣੀ ਮਿਲੇ, ਜੈਕੀ ਹੋਣੀ ਮਿਲੇ, ਇੱਕ ਬਾਈ ਮੁੰਡਾ ਸ਼ਾਹਪੁਰੀਆ ਜੋ ਵਿਦੇਸ਼ਾਂ ਦੇ ਵਿੱਚ ਚਲਾ ਗਿਆ ਤੇ ਉਹਨੇ ਵੀ ਵੱਡਾ ਪਲੇਟਫਾਰਮ ਬਣਾ ਲਿਆ। ਪਿਆਰ ਜਿਹੜਾ ਬਣਿਆ ਰਹੇ, ਇਹੀ ਵੱਡੀਆਂ ਗੱਲਾਂ ਨੇ। ਮੈਂ ਇਧਰ ਜ਼ੋਰ ਲੱਗਿਆ ਪਿਆ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਵੀ, ਇਹਦੇ ਵਿੱਚ ਹੁੰਦਾ ਯਾਰ ਸਾਹਮਣਾ ਬੜਾ। ਜਿਨ੍ਹਾਂ ਨੇ ਸਾਂਭ ਕੇ ਰੱਖੇ ਆ, ਉਹਨਾਂ ਦੀਆਂ ਗੱਲਾਂ ਹੁੰਦੀਆਂ। ਪੁਰਾਣੇ ਬਜ਼ੁਰਗ ਆਪਣੀਆਂ ਜਵਾਨੀਆਂ ਨੂੰ ਯਾਦ ਕਰਦੇ ਆ, ਜਿਵੇਂ ਮਿੰਟੂ ਘੁਰੜਾ ਲਿਖਦਾ ਹੁੰਦਾ ਕਿ ਜਦੋਂ ਦੀ ਜਵਾਨੀ ਉਦੋਂ ਮੇਰੇ ਉੱਤੇ ਆਈ ਸੀ, ਭੱਜੀ ਜਾਂਦੀ ਕਾਹਨੂੰ ਅਸਾਂ ਕਿੱਕਰ ਤੋਂ ਲਾਈ ਸੀ, ਕਿ ਹੁਣ ਨਹੀਂ ਉਹ ਲਹਿੰਦਾ ਸਾਥੋਂ ਦੇਰ ਨਹੀਂ ਜਵਾਨੀ ਏ, ਇੱਕ ਵਾਰੀ ਆ ਜਾ ਮੁੜ ਫੇਰ ਨਹੀਂ ਜਵਾਨੀ ਏ। ਬਜ਼ੁਰਗ ਆਪਣੀਆਂ ਜਵਾਨੀਆਂ ਨੂੰ ਯਾਦ ਕਰਦੇ ਆ ਵੀ ਅਸੀਂ ਜਦੋਂ ਖੇਤ ਆਹ ਵੱਟਾ ਰੱਖਦੇ ਸੀ, ਉਦੋਂ ਮੋਟਰਾਂ ਵੀ ਕਹਿੰਦੇ ਚੁਗੀਆਂ ਕੇ ਆਉਂਦੀਆਂ ਸੀ, ਚੱਕ ਕੇ ਮੋਢੇ ਤੇ ਲਾ ਕੇ ਬਾਹਰ ਲੈ ਆਉਂਦੇ ਸੀ। ਆ ਇਹ ਲੱਖਾ ਸੁੱਖਾ ਕਹਿੰਦੇ ਕੋਟ ਕਰੋੜ ਵਾਲਾ ਹੱਟ ਤੇ ਦੂਜੇ ਪਾਸੇ ਮੁੰਡਾ ਜਸ ਕਰਨ ਸਾਡੇ ਵਾਲਾ ਸੈਕਿੰਡ। ਦੋਨਾਂ ਮੁੰਡਿਆਂ ਲਈ ਤਾੜੀ ਮਾਰ ਦੋ ਦਰਸ਼ਕ ਵੀਰ। ਮੁੰਡੇ ਕਹਿੰਦੇ ਸੱਠ ਸੈਕਿੰਡ ਜਿੱਤੇ ਹੈ। ਹਾਂਜੀ, ਜਿਹੜਾ ਬੰਦਾ ਟੋਚਨ ਮੁਕਾਬਲਾ ਵੀਰ ਬਣ ਕੇ ਜਿਸ ਵੀ ਵੀਰ ਨੇ ਭਾਗ ਲੈਣਾ ਉਹ ਜ਼ਰੂਰ ਖੇੜੀ। ਬਾਈ ਵਾਰ ਵਾਰ ਕਹਿ ਵੀ ਆਪਾਂ ਟਰੈਕਟਰਾਂ ਦੇ ਟੋਚਨ ਜ਼ਰੂਰ ਦੇਖਿਆ, ਪਰ ਅੱਜ ਬੰਦਿਆਂ ਦੇ ਟੋਚਨ ਦੇਖਣੇ ਆ ਕਿ ਬੰਦੇ ਤੇ ਬੰਦਾ ਵੱਜੇ, ਸਵਾਦ ਫੇਰ ਆਉਂਦਾ। ਭਾਈ ਆ ਆਪਣੇ ਹੋਲਡ ਵਾਲੇ ਮੈਚ ਸੁਣ ਲਈਏ ਜੀ। ਇੱਕ ਮੈਚ ਕਰਾਉਣਾ ਆਪਾਂ ਤਿੰਨ ਨੂੰ ਬਾਈ ਆ। ਅਲੀ ਅਕਬਰਪੁਰ।
ਪਾਣੀ ਦੀ ਬੋਤਲ ਕੱਢ ਲੈ।